ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਏ ਹਾਂ ਪ੍ਰੋਗਰਾਮ ਚਰਚਾ ਦਾ ਵਿਸ਼ਾ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ ਤੇ ਮੇਰੇ ਨਾਲ ਮੇਰੇ ਸਹਿਯੋਗੀ ਮੌਜੂਦ ਨੇ ਹਰਦੀਪ ਸੋਖੀ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਣਾ। ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ।
ਜੀ ਸੋਖੀ ਸਰ, ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਟਰਾਈ ਸਿਟੀ ਚੰਡੀਗੜ੍ਹ ਦੀ। ਸੋ ਚੰਡੀਗੜ੍ਹ ਦੇ ਵਿੱਚ ਕੈਮਰਿਆਂ ਦੇ ਰਾਹੀਂ ਚਲਾਨ ਕੱਟੇ ਜਾਂਦੇ ਸੀ ਔਰ ਹੁਣ ਉਹ ਚਲਾਨ ਨੇ ਜਿਹੜੇ ਮੈਨੂਅਲੀ ਵੀ ਕੱਟੇ ਜਾਣਗੇ। ਅਸ ਬਿਲਕੁਲ ਜਿਹੜੇ ਅ, ਲੋਕ ਨੇ ਜਿਹੜੇ ਚੰਡੀਗੜ੍ਹ ਦੇ ਵਿੱਚ ਦੀ ਹੋ ਕੇ ਗੁਜ਼ਰਦੇ ਨੇ ਜਾਂ ਚੰਡੀਗੜ੍ਹ ਦੇ ਰਹਿਣ ਵਾਲੇ ਨੇ, ਉਹਨਾਂ ਦੇ ਲਈ ਇਹ ਵਿਸ਼ਾ ਜਿਹੜਾ ਬੇਹੱਦ ਇੰਟਰਸਟਿੰਗ ਰਹਿਣ ਵਾਲਾ ਹੈ। ਪਹਿਲਾਂ ਤਾਂ ਕਾਰਨ ਦੱਸੋ ਸੋਖੀ ਸਰ ਕਿ ਕੈਮਰੇ ਨਾਲ ਵੀ ਚਲਾਨ ਕੱਟੇ ਜਾਣਗੇ, ਪਰ ਮੈਨੂਅਲੀ ਚਲਾਨ ਕੱਟਣ ਦੀ ਕੀ ਨੌਬਤ ਆ ਗਈ?
ਦੇਖੋ, ਜਿਹੜੀ ਅੱਜ ਚੰਡੀਗੜ੍ਹ ਪ੍ਰਸ਼ਾਸਨ ਨੇ ਗੱਲ ਰੱਖੀ ਆ, ਉਹਨਾਂ ਨੇ ਹਦਾਇਤ ਦਿੱਤੀ ਆ ਕਿ ਸਾਨੂੰ ਖੁਲਾਸੇ ਹੋਏ ਨੇ ਸਾਡੀਆਂ ਰਿਪੋਰਟਾਂ ਦੇ ਵਿੱਚ ਕਿ ਦੋ ਤੋਂ ਢਾਈ ਲੱਖ ਜਿਹੜੇ ਵਹੀਕਲ ਨੇ ਜਿਹੜੇ ਸੜਕਾਂ ਤੇ ਦੌੜਦੇ ਨੇ, ਉਹਨਾਂ ਦੇ ਬੀਮੇ ਹੀ ਹੈ ਨਹੀਂ।
ਜੀ ਹੂੰ ਹੂੰ
ਦੇਖੋ, ਜਿਨ੍ਹਾਂ ਦੇ ਬੀਮੇ ਹੈ ਨਹੀਂ ਜਾਂ ਕਈ ਸ਼ੈਤਾਨ ਇਦਾਂ ਦੇ ਨੇ ਜਿਨ੍ਹਾਂ ਨੇ ਨੰਬਰ ਪਲੇਟਾਂ ਦੇ ਪਿੱਛੇ ਟੇਪ ਲਾਤੀ, ਇੱਕ ਇੱਕ ਅੱਖਰ ਹੀ ਅੜਾਤੇ।
ਹੂੰ
ਉਹਦੇ ਕਰਕੇ ਕੀ ਹੁੰਦਾ, ਜਦੋਂ ਉਹ ਕੈਮਰੇ ਦੇ ਵਿੱਚ ਲੰਘਦੇ ਨੇ ਤਾਂ ਉਹ ਪਿੱਛੋਂ ਦੋ ਨੰਬਰ ਹੀ ਆਉਂਦੇ ਆ, ਬਾਕੀ ਦੋ ਆਉਂਦੇ ਨਹੀਂ ਸੀ।
ਜੀ। ਹੂੰ
ਇਹਨਾਂ ਚੀਜ਼ਾਂ ਕਰਕੇ ਉਹਨਾਂ ਨੇ ਦੇਖਿਆ ਵੀ ਇਹ ਸੁਧਰਦੇ ਨਹੀਂ, ਵੀ ਚੰਡੀਗੜ੍ਹ ਦੇ ਵਿੱਚ ਵੀ ਜਿਹੜੇ ਮੁਲਾਜ਼ਮ ਪਹਿਲਾਂ ਚਲਾਨ ਕੱਟਦੇ ਸੀ ਆਫਲਾਈਨ, ਵੀ ਉਹ ਦੁਬਾਰਾ ਸ਼ੁਰੂ ਕੀਤੇ ਜਾਣ।
ਹੂੰ ਬਿਲਕੁਲ। ਜੀ ਹੂੰ
ਕਿਉਂਕਿ ਦੇਖੋ, ਚੰਡੀਗੜ੍ਹ ਦੇ ਵਿੱਚ ਇੰਨੇ ਕੁ ਰੂਲ ਸਖਤ ਨੇ, ਜੇ ਤੁਸੀਂ ਫਰੰਟ ਸ਼ੀਸ਼ੇ ਦੇ ਉੱਤੇ ਗੱਡੀ ਦੇ ਵਿਚਾਲੇ ਕੁਝ ਲਿਖਾਇਆ ਹੋਇਆ ਜਾਂ ਬੈਕ ਤੇ, ਉਹਦਾ ਵੀ ਚਲਾਨ ਆ।
ਹੂੰ
ਜੇ ਤੁਹਾਡੇ ਟਾਇਰ ਵੀ ਇੰਨੇ ਕੁ ਵੀ ਬਾਹਰ ਨੇ, ਇੰਚ ਡੇਢ ਇੰਚ ਵੀ ਬਾਹਰ ਨੇ, ਉਹ ਵੀ ਤੁਹਾਡਾ ਚਲਾਨ ਹੋ- ਹੋਊਗਾ ਉੱਥੇ।
ਬਿਲਕੁਲ।
ਤੇ ਇਹਦੇ ਨਾਲ ਉਹਨਾਂ ਨੇ ਹਵਾ- ਹਦਾਇਤ ਦਿੱਤੀ ਹੈ ਕਿ ਚੌਦਾਂ ਲੱਖ ਜਿਹੜੇ ਵਹੀਕਲ ਨੇ ਚੰਡੀਗੜ੍ਹ ਦੇ ਆਲੇ ਦੁਆਲੇ ਘੁੰਮਦੇ ਨੇ, ਚੰਡੀਗੜ੍ਹ ਦੇ ਵਿੱਚ ਐਂਟਰੀ ਮਾਰਦੇ ਨੇ, ਜਿਹਦੇ ਵਿੱਚ ਹਿਮਾਚਲ ਦੇ ਵੀ ਵਹੀਕਲ ਨੇ, ਕਈ ਰੋਂਗ ਸਾਈਡ ਪਾਰਕਿੰਗ ਕਰਦੇ ਨੇ।
ਹੂੰ ਹੂੰ ਹੂੰ
ਉਹਨਾਂ ਦਾ ਦੇਖੋ, ਜਿਹੜੇ ਵੀ ਆਨਲਾਈਨ ਕੈਮਰੇ ਨੇ ਉਹ ਚੌਂਕਾਂ ਦੇ ਵਿੱਚ ਲੱਗੇ ਹੋਏ ਨੇ, ਕਿਉਂਕਿ ਜਿਹਨੇ ਹੁਣ ਰੋਂਗ ਸਾਈਡ ਜਾਣਾ, ਉਹਨੇ ਆਉਣਾ ਹੀ ਨਹੀਂ ਕੈਮਰੇ 'ਚ।
ਜੀ ਹੂੰ
ਇਹਨਾਂ ਚੀਜ਼ਾਂ ਕਰਕੇ ਚੰਡੀਗੜ੍ਹ ਪੁਲਿਸ ਨੇ ਲਾਗੂ ਕੀਤੇ ਨੇ ਵੀ ਅੱਜ ਤੋਂ ਵੀ ਜਿਹੜਾ ਵੀ ਚੰਡੀਗੜ੍ਹ ਆਊਗਾ, ਬੰਦਿਆਂ ਵਾਂਗੂ ਆਵੇ, ਵੀ ਉਹ- ਉਹਨਾਂ ਦਾ ਵੀ ਅਸੀਂ ਆਫਲਾਈਨ ਚਲਾਨ ਵੀ ਕੱਟਾਂਗੇ।
ਹੂੰ ਜੀ ਬਿਲਕੁਲ। ਸੋ ਚੰਡੀਗੜ੍ਹ ਟ੍ਰੈਫਿਕ ਪੁਲਿਸ ਦੇ ਵੱਲੋਂ ਨਵੀਆਂ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ ਕਿ ਜਿਹੜੇ ਵੀ ਲੋਕ ਚੰਡੀਗੜ੍ਹ ਦੇ ਵਿੱਚ ਐਂਟਰੀ ਕਰਦੇ ਨੇ ਜਾਂ ਚੰਡੀਗੜ੍ਹ ਦੇ ਵਿੱਚ ਦੀ ਗੁਜ਼ਰ ਕੇ ਜਾਂਦੇ ਨੇ, ਉਹਨਾਂ ਦੇ ਲਈ ਇਹ ਵਿਸ਼ਾ ਬੇਹੱਦ ਖਾਸ ਹੈ, ਕਿਉਂਕਿ ਹੁਣ ਕੈਮਰਿਆਂ ਰਾਹੀਂ ਨਹੀਂ ਸਗੋਂ ਆਫਲਾਈਨ ਵੀ ਚਲਾਨ ਕੱਟੇ ਜਾ ਸਕਦੇ ਨੇ। ਸੋ ਹੁਣ ਚੰਡੀਗੜ੍ਹ ਜਾਣਾ ਤੁਹਾਨੂੰ ਵੀ ਭਾਰੀ ਪੈ ਸਕਦਾ ਹੈ। ਸੋ ਬਿਲਕੁਲ ਅਗਲੇ ਵਿਸ਼ੇ ਤੇ ਗੱਲ ਕਰਾਂਗੇ।
ਜੀ।
ਸੋਖੀ ਸਰ, ਕਾਂਗਰਸ ਦੇ ਵਿੱਚ ਕਾਟੋ ਕਲੇਸ਼ ਲਗਾਤਾਰ ਜਾਰੀ ਹੈ।
ਜੀ।
ਕਿਤੇ ਤਾਂ ਡਾਕਟਰ ਨਵਜੋਤ ਕੌਰ ਸਿੱਧੂ ਦੇ ਵੱਲੋਂ ਪੰਜ ਸੌ ਕਰੋੜ ਰੁਪਏ ਬਿਆਨ ਨੂੰ ਲੈ ਕੇ ਚਰਚਾ ਚ ਆਇਆ ਜਾਂਦਾ ਹੈ ਔਰ ਹੁਣ ਸੌ ਕਰੋੜ ਰੁਪਏ ਦੀ ਪ੍ਰਾਪਰਟੀ ਨੂੰ ਲੈ ਕੇ ਕਾਫੀ ਜ਼ਿਆਦਾ ਵਿਵਾਦਾਂ 'ਚ ਘਿਰੇ ਹੋਏ ਨੇ।
ਜੀ।
ਸੋ ਰਾਜਾ ਵੜਿੰਗ ਜੀ ਤੇ ਇਲਜ਼ਾਮ ਲਗਾਏ ਨੇ, ਉਹਨਾਂ ਨੂੰ ਸਿੱਧੇ ਤੌਰ ਤੇ ਕਿਹਾ ਕਿ ਤੁਸੀਂ ਅ, ਸੌ ਕਰੋੜ ਦੀ ਜਿਹੜੀ ਪ੍ਰਾਪਰਟੀ ਬਣਾਈ ਹੈ ਉਹ ਕਿਸ ਤਰੀਕੇ ਦੇ ਨਾਲ ਬਣਾਈ ਹੈ, ਜਵਾਬ ਦਿਓ, ਨਹੀਂ ਤਾਂ ਫਿਰ ਸਿੱਧਾ ਹਾਈ ਕੋਰਟ ਦੇ ਵਿੱਚ ਜਾਓ। ਇੱਥੇ ਰਾਜਾ ਵੜਿੰਗ ਦੀ ਕੀ ਪ੍ਰਤੀਕਿਰਿਆ ਹੈ?
ਦੇਖੋ, ਰਾਜਾ ਵੜਿੰਗ ਜਿਹੜਾ ਉਹ ਬੜਾ ਮਿਹਨਤੀ ਇਨਸਾਨ ਆ।
ਹੂੰ।
ਅੱਜ ਵੀ ਮੀਡੀਆ ਨੇ ਰਾਜਾ ਵੜਿੰਗ ਨੂੰ ਸਵਾਲ ਕੀਤਾ ਕਿ ਦੇਖੋ, ਬੀਬੀ ਨਵਜੋਤ ਕੌਰ ਜੀ ਨੇ ਤੁਹਾਨੂੰ ਇਹ ਦੱਸਿਆ ਕਿ ਤੁਸੀਂ ਸੌ ਕਰੋੜ ਪ੍ਰਾਪਰਟੀ ਦੇ ਮਾਲਕ ਹੋ।
ਹੂੰ
ਬੜਾ ਹਸਮੁਖ ਜਿਹਾ ਆਨਸਰ ਦਿੱਤਾ ਉਹਨਾਂ ਨੇ। ਉਹ ਕਹਿੰਦੇ ਵੀ ਦੇਖੋ, ਦਸ ਨੌ ਦਸ ਜਿਹੜੇ ਕਰੋੜ ਦੇ, ਜਿਹੜੀ ਨੌ ਦਸ ਕਰੋੜ ਦੀ ਮੇਰੀ ਕੋਲ ਪ੍ਰਾਪਰਟੀ ਹੈ ਨਾ, ਵੀ ਉਹ ਮੈਨੂੰ ਦੇ ਦਿਓ, ਵੀ ਮੈਂ ਸਾਰੀ ਉਮਰ ਘਰੇ ਬਹਿ ਜਾਊਂਗਾ, ਮੈਂ ਇਲੈਕਸ਼ਨ ਨਹੀਂ ਲੜਦਾ।
ਹੂੰ ਹੂੰ ਜੀ
ਸੌ ਕਰੋੜ ਤਾਂ ਕਹਿੰਦਾ ਬਹੁਤ ਦੂਰ ਦੀ ਗੱਲ। ਕਹਿੰਦਾ ਵੀ ਦੇਖੋ, ਜਿਨ੍ਹਾਂ ਦੀ ਮਾਨਸਿਕ ਸਥਿਤੀ ਨਹੀਂ ਨਾ ਸਹੀ, ਵੀ ਮੈਂ ਉਹਨਾਂ ਬਾਰੇ ਬੋਲਣਾ ਹੀ ਨਹੀਂ ਚਾਹੁੰਦਾ। ਕਹਿੰਦਾ ਦੇਖੋ, ਹੁਣ ਨਵਜੋਤ ਸਿੱਧੂ ਨੇ ਵੀ ਐਲਾਨ ਕੀਤਾ ਕਿ ਅਸੀਂ ਆਪਣੀ ਪਾਰਟੀ ਬਣਾਵਾਂਗੇ ਪੰਜਾਬ 'ਚ।
ਜੀ
ਦੇਖੋ, ਕਿਤੇ ਨਾ ਕਿਤੇ ਰਾਜਾ ਵੜਿੰਗ ਨੇ ਵੀ ਬਿਆਨ ਦਿੱਤਾ ਕਿ ਉਹਨਾਂ ਨੇ ਵੀ ਕਿਹਾ, ਕਹਿੰਦਾ ਵੀ ਦੇਖੋ, ਦੋਨੇ ਮੀਆਂ ਬੀਬੀ ਨੂੰ ਕੰਮ ਹੈ ਨਹੀਂ ਸਿਰਫ ਇਹਨਾਂ ਦਾ ਕੰਮ ਆ ਭਾਜਪਾ ਦੇ ਨਾਲ ਮਿਲ ਕੇ ਕਾਂਗਰਸ ਦੇ ਬੰਦਿਆਂ ਨੂੰ ਖਰਾਬ ਕਰਨਾ, ਕਹਿੰਦੇ ਹੋਰ ਕੋਈ ਮੁੱਦਾ ਨਹੀਂ ਇਹਨਾਂ ਕੋਲੇ।
ਜੀ ਖਰਾਬ ਕਰਨਾ। ਜੀ ਪਰ ਜਿਸ ਤਰੀਕੇ ਦੇ ਨਾਲ ਡਾਕਟਰ ਨਵਜੋਤ ਕੌਰ ਸਿੱਧੂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਰਾਜਾ ਵੜਿੰਗ ਨੇ ਜਿਹੜੇ ਨੌਜਵਾਨ ਪੀੜ੍ਹੀ ਨੂੰ ਕਾਂਗਰਸ ਜੁਆਇਨ ਕਰਾਉਣ ਦੇ ਲਈ ਪਚੱਤਰ ਪਚੱਤਰ ਰੁਪਏ ਲੈਂਦੇ ਨੇ, ਕਿ ਤੁਸੀਂ ਤਾਂ ਨੌਜਵਾਨ ਪੀੜ੍ਹੀ ਨੂੰ ਵੀ ਨਹੀਂ ਬਖਸ਼ਿਆ।
ਜੀ। ਜੀ।
ਔਰ ਉਸ ਤੋਂ ਬਾਅਦ ਰਾਜਾ ਵੜਿੰਗ ਕਾਫੀ ਜ਼ਿਆਦਾ ਬੁਖਲਾਏ ਹੋਏ ਨੇ, ਗੁੱਸੇ ਦੇ ਵਿੱਚ ਨੇ ਤੇ ਉਹਨਾਂ ਨੇ ਵਿਰੋਧੀ ਪਾਰਟੀ ਯਾਨੀ ਕਿ ਅਕਾਲੀ ਦਲ ਉੱਤੇ ਵੀ ਤੰਜ ਕਸੇ।
ਜੀ, ਦੇਖੋ, ਜਿਹੜੀ ਮੈਂ ਤੁਹਾਨੂੰ ਦੱਸ ਦਵਾਂ, ਜਿਹੜੀ ਯੂਥ ਕਾਂਗਰਸ ਦੀਆਂ ਵੋਟਾਂ ਹੁੰਦੀਆਂ ਨੇ, ਉਹਦੇ ਵਿੱਚ ਮੈਂਬਰਸ਼ਿਪ ਲੈਣੀ ਜ਼ਰੂਰੀ ਹੁੰਦੀ ਆ ਕਿ ਇਹ ਸਾਰਾ ਪੈਸਾ ਰਾਜਾ ਵੜਿੰਗ ਕੋਲ ਨਹੀਂ ਜਾਂਦਾ, ਇਹ ਦਿੱਲੀ ਹਾਈ ਕਮਾਂਡ ਕੋਲੇ ਜਾਂਦਾ ਹੁੰਦਾ ਪੈਸਾ।
ਜੀ।
ਦੇਖੋ, ਵਿਰੋਧੀਆਂ ਦਾ ਕੰਮ ਹੁੰਦਾ ਬੋਲਣਾ, ਜਿਹੜਾ ਬੰਦਾ ਕੰਮ ਕਰਦਾ ਉਹ ਬੰਦੇ ਨੂੰ ਕੰਮ ਨਾ ਕਰਨ ਦੇਣਾ।
ਨਾ ਕਰਨ।
ਦੇਖੋ, ਰਾਜਾ ਵੜਿੰਗ ਲੁਧਿਆਣੇ ਤੋਂ ਐਮਪੀ ਬਣੇ ਨੇ, ਜੁੱਤੀਆਂ ਘਸਾ ਘਸਾ ਐਮਪੀ ਬਣੇ ਨੇ।
ਹੂੰ
ਉਹਨਾਂ ਨੇ ਖੁਦ ਦੱਸਿਆ ਕਿ ਮੈਂ ਇੱਕ ਗਰੀਬ ਘਰੋਂ ਉੱਠਿਆ, ਵੀ ਮੇਰਾ ਪਿਓ ਕੋਈ ਰਾਜਾ ਨਹੀਂ ਸੀ, ਸਿਰਫ ਮੇਰਾ ਇੱਕ ਨਾਮ ਰਾਜਾ ਵੜਿੰਗ ਲੋਕਾਂ ਨੇ ਰੱਖਿਆ।
ਜੀ
ਉਹਨਾਂ ਦਾ ਨਾਮ ਸੀ ਅਮਰਿੰਦਰ ਸਿੰਘ।
ਹੂੰ
ਤੇ ਦੇਖੋ, ਬਾਅਦ ਵਿੱਚ ਉਹਨਾਂ ਨੇ ਪ੍ਰਤੀਕਿਰਿਆ ਜੀਜਾ ਸਾਲੇ ਤੇ ਵੀ ਦਿੱਤੀ।
ਹੂੰ
ਉਹ ਕਹਿੰਦੇ ਜੀ ਦੇਖੋ, ਮਜੀਠੀਆ ਸਾਹਿਬ ਪਰਸੋਂ ਖੇਮਕਰਨ ਦੇ ਵਿੱਚ ਰੈਲੀ ਹੁੰਦੀ ਆ, ਉੱਥੇ ਮੈਨੂੰ ਕਹਿੰਦੇ ਨੇ ਕਿ ਰਾਜਾ ਵੜਿੰਗ ਤਾਂ ਬੋਲਿਆ ਹੀ ਨਹੀਂ, ਵੀ ਰਾਜਾ ਵੜਿੰਗ ਨਾ ਜਾਣੀ ਮੈਨੂੰ, ਵੀ ਉਹ ਮਾਨ ਸਾਹਿਬ ਨੂੰ ਕਹਿ ਰਹੇ।
ਹੂੰ ਹੂੰ ਹੂੰ
ਕਹਿੰਦਾ ਭਾਈ ਤੁਸੀਂ ਰਾਜਾ ਬਣ ਵੀ ਨਹੀਂ ਸਕਦੇ, ਵੀ ਤੁਸੀਂ ਆਪਣੇ ਜੀਜੇ ਦੇ ਨਾਮ ਕਰਕੇ ਬਣੇ ਹੋ ਤੇ ਮੈਂ ਲੋਕਾਂ ਦੀਆਂ ਜੁੱਤੀਆਂ ਤੇ ਕੰਮ ਕਰ ਕਰਕੇ ਬਣਿਆ, ਘਸਾ ਘਸਾ ਜੁੱਤੀਆਂ ਰਾਜਾ ਵੜਿੰਗ ਬਣਿਆ ਵਾ।
ਹੂੰ ਹੂੰ ਔਰ ਇਸ ਤੋਂ ਇਲਾਵਾ ਸੋਖੀ ਸਰ, ਤੰਜ ਨੇ ਜਿਹੜੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਵੀ ਕੱਸੇ ਜਾਂਦੇ ਨੇ, ਉੱਥੇ ਹੀ ਆਪ ਐਮਐਲਏ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਵੀ ਰਾਜਾ ਵੜਿੰਗ ਦੇ ਉੱਤੇ ਕਿਹਾ ਜਾਂਦਾ ਹੈ ਕਿ ਚਾਹੇ ਰਾਸ਼ਟਰਪਤੀ ਰਾਜ ਲਾਗੂ ਹੋ ਜਾਵੇ ਪਰ ਤੁਸੀਂ ਸੀਐਮ ਨਹੀਂ ਬਣਦੇ।
ਜੀ। ਦੇਖੋ, ਰਾਜਾ ਵੜਿੰਗ ਨੇ ਬੜੇ ਵਧੀਆ ਜਵਾਬ ਦਿੱਤਾ। ਉਹਨਾਂ ਨੇ ਇਹ ਕਿਹਾ ਕਿ ਦੇਖੋ, ਜਿਹੜੇ ਖੁੱਡੀਆਂ ਸਾਹਿਬ ਨੇ, ਗੁਰਮੀਤ ਖੁੱਡੀਆਂ ਸਾਹਿਬ, ਮੈਂ ਸਤਿਕਾਰ ਕਰਦਾ ਉਹਨਾਂ ਦਾ। ਪਹਿਲਾਂ ਤਾਂ ਉਹ ਇੰਨੀ ਗੱਲ ਕਹਿ ਹੀ ਨਹੀਂ ਸਕਦੇ, ਉਹਨਾਂ ਨੇ ਇੱਥੋਂ ਤੱਕ ਵੀ ਕਿਹਾ। ਬਾਅਦ ਚ ਉਹਨਾਂ ਨੇ ਮੀਡੀਆ ਨੂੰ ਇਹ ਵੀ ਕਹਿਤਾ, ਚਲੋ ਕਹਿੰਦੇ ਜੇ ਉਹਨਾਂ ਨੇ ਕਹਿ ਵੀ ਦਿੱਤੀ, ਉਹ ਮੇਰੇ ਵੱਡੇ ਭਰਾ ਨੇ, ਵੀ ਮੈਂ ਸਤਿਕਾਰ ਕਰਦਾ, ਪਰ ਦੇਖੋ ਜੇ ਤੁਸੀਂ ਜਵਾਬ ਲੈਣਾ ਫਿਰ ਜਵਾਬ ਮੇਰਾ ਲਿਖ ਲਓ, ਵੀ ਉਹ ਕੋਰੇ ਕਾਗਜ਼ ਤੇ ਲਿਖਾ ਲੈਣ ਵੀ ਅਗਲੀ ਵਾਰੀ ਉਹ ਐਮਐਲਏ ਨਹੀਂ ਬਣਦੀ।
ਹੂੰ
ਜੀ। ਦੇਖੋ, ਉਹਨਾਂ ਨੇ ਰਾਜਾ ਵੜਿੰਗ ਕੀ ਆ, ਰਾਜਾ ਵੜਿੰਗ ਪ੍ਰਧਾਨ ਨੇ, ਪੰਜਾਬ ਪ੍ਰਧਾਨ, ਤੇ ਉਹਨਾਂ ਨੇ ਕਿਹਾ, ਕਹਿੰਦਾ ਵੀ ਦੇਖੋ ਮੈਂ ਹਰੇਕ ਨੂੰ ਚੁੱਭਦਾ, ਕਦੇ ਸੁਨੀਲ ਜਾਖੜ ਮੈਨੂੰ ਬੋਲਣ ਲੱਗ ਜਾਂਦੇ ਨੇ, ਕਦੇ ਸਿੱਧੂ ਜੋੜਾ ਬੋਲਣ ਲੱਗ ਜਾਂਦਾ, ਕਦੇ ਕਹਿੰਦਾ ਮੈਨੂੰ ਸੀਐਮ ਮਾਨ ਵੀ ਰਗੜ ਜਾਂਦੇ ਨੇ, ਵੀ ਮੈਂ ਇਹਨਾਂ ਬਾਰੇ ਕਿਸੇ ਬਾਰੇ ਨਹੀਂ ਬੋਲਦਾ।
ਹੂੰ
ਜੇ ਮੈਂ ਸਟੇਜ ਤੇ ਆਪਣਾ ਕੰਮ ਕਰਦਾ ਤਾਂ ਮੈਂ ਇਹ ਦਿਖਾਉਣਾ ਕਿ ਦੇਖੋ ਮੈਂ ਪੰਜਾਬ 'ਚ ਆਹ ਚੀਜ਼ਾਂ ਕੀਤੀਆਂ ਹੋਈਆਂ। ਦੇਖੋ ਉਹਨਾਂ ਨੇ ਬਾਦਲ ਸਾਹਿਬ ਨੂੰ ਇੱਥੋਂ ਤੱਕ ਕਹਿਤਾ, ਕਹਿੰਦੇ ਵੀ ਤੁਸੀਂ ਪਹਿਲੀ ਰੈਲੀ ਦੇ ਵਿੱਚ ਇਹ ਕਹਿਤਾ ਵੀ ਮੈਂ ਇਕੱਤੀ ਇਕੱਤੀ ਸੌ ਰੁਪਇਆ ਤੁਹਾਨੂੰ ਪੈਨਸ਼ਨ ਸਕੀਮ ਦੇਊਂਗਾ, ਕਹਿੰਦਾ ਮੇਰੇ ਵੱਲੋਂ ਚਾਹੇ ਦਸ ਹਜ਼ਾਰ ਕਰ ਦਿਓ, ਪੰਜ ਹਜ਼ਾਰ ਕਰ ਦਿਓ, ਜਿਹਨੇ ਆਉਣਾ ਹੀ ਨਹੀਂ ਕਹਿੰਦਾ ਉਹਨੇ ਦੇਣੀ ਨਹੀਂ।
ਮਤਲਬ ਰਾਜਾ ਵੜਿੰਗ ਦੇ ਵੱਲੋਂ ਸਿੱਧੇ ਸਿੱਧੇ ਲਫ਼ਜ਼ਾਂ ਦੇ ਵਿੱਚ ਕਹਿ ਦਿੱਤਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦੋ ਹਜ਼ਾਰ ਸਤਾਈ ਚ ਨਹੀਂ ਆਏਗਾ।
ਜ਼ਰੂਰ, ਉਹਨਾਂ ਨੇ ਦੇਖੋ ਇੱਥੋਂ ਤੱਕ ਵੀ ਕਹਿਤਾ, ਉਹ ਕਹਿੰਦੇ ਜਦ ਤੱਕ ਮਜੀਠੀਆ ਸਾਹਿਬ ਅਕਾਲੀ ਦਲ ਦੇ ਵਿੱਚ ਨੇ, ਜੀਜਾ ਜੀ ਇਹ ਤੁਹਾਡੀ ਨਹੀਂ ਆਉਣ ਲੱਗੀ ਪਾਰਟੀ ਇੱਥੇ ਪੰਜਾਬ 'ਚ, ਵੀ ਪਹਿਲਾਂ ਇਹਨਾਂ ਨੂੰ ਪਰੇ ਕਰਨਾ ਪੈਣਾ ਤਾਂ ਤੁਹਾਡੀ ਸ਼ਾਇਦ ਪਾਰਟੀ ਆ ਜਾਵੇ, ਤਾਂ ਜੋ ਸਾਨੂੰ ਟੱਕਰ ਦੇ ਸਕੋ।
ਜੀ ਸਰ, ਰਾਜਾ ਵੜਿੰਗ ਨੂੰ ਕੀ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅਜਿਹੀ ਕਿਹੜੀ ਕਮੀ ਹੈ ਕਿ ਸੱਤਾ 'ਚ ਨਹੀਂ ਉਹ ਮੁੜ ਆ ਸਕਦੀ? ਕੀ ਉਹਨਾਂ ਨੇ ਆਪਣਾ ਬਿਆਨ ਦਿੱਤਾ ਇਸ ਰਿਗਾਰਡਿੰਗ?
ਦੇਖੋ ਬਿਆਨਬਾਜ਼ੀਆਂ ਅਲੱਗ ਚੀਜ਼ ਹੁੰਦੀਆਂ, ਇੱਥੋਂ ਉਹਨਾਂ ਨੂੰ ਪਤਾ ਲੱਗ ਗਿਆ। ਉਹਨਾਂ ਨੇ ਇਹ ਕਿਹਾ ਕਿ ਦੇਖੋ ਸਟੇਜ ਤੇ ਜਦੋਂ ਤੁਸੀਂ ਬੋਲਦੇ ਹੋ ਤਾਂ ਲੋਕ ਸਿਰਫ ਤੁਹਾਨੂੰ ਦੇਖਣ ਆਉਂਦੇ ਨੇ, ਵੀ ਲੋਕ ਸਿਰਫ ਆ ਮਜੀਠੀਆ ਸਾਹਿਬ ਦੀਆਂ ਮੁੱਛਾਂ ਦੇਖਣ ਆਉਂਦੇ ਨੇ, ਹੋਰ ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ। ਹੁਣ ਤੁਸੀਂ ਚਿੱਟੇ ਕੁੜਤੇ ਪਜਾਮੇ ਬਚਾ ਕੇ ਉਹ ਪੰਜਾਬ ਨੂੰ ਬਚਾਉਣ ਚੱਲੇ ਹੋ ਜਿਹੜੇ ਪੰਜਾਬ ਦਾ ਤੁਸੀਂ ਦਸ ਸਾਲ ਪਹਿਲਾਂ ਬੇੜਾ ਗਰਕ ਕੀਤਾ। ਵੀ ਜਿਹੜਾ ਚਿੱਟਾ ਲੈ ਕੇ ਆਂਦਾ ਉਹ ਕਦੋਂ ਲੈ ਕੇ ਆਂਦਾ? ਉਹ ਅਕਾਲੀ ਦਲ ਨੇ ਲੈ ਕੇ ਆਂਦਾ। ਉਹਨਾਂ ਨੇ ਇੱਥੋਂ ਤੱਕ ਵੀ ਕਹਿਤਾ, ਕਹਿੰਦੇ ਵੀ ਹੁਣ ਇਹ ਰੈਲੀਆਂ ਕਰਨ ਦਾ ਕੋਈ ਫਾਇਦਾ ਨਹੀਂ, ਵੀ ਹੁਣ ਜਿਹੜਾ ਪੰਜਾਬ ਡੁੱਬਣਾ ਸੀ ਉਹ ਤਾਂ ਡੁੱਬ ਗਿਆ, ਵੀ ਹੁਣ ਤਾਂ ਤੁਸੀਂ ਜਿਹੜੇ ਬਚੇ ਖੁਚੇ ਸਾਡੇ ਪੈਸੇ ਨੇ ਲੋਕਾਂ ਦੇ ਉਹ ਖਰਾਬ ਕਰ ਰਹੇ ਹੋ।
ਸੋ ਬਿਲਕੁਲ ਕਾਂਗਰਸ ਦੇ ਵਿੱਚ ਜਿੱਥੇ ਕਾਫੀ ਕਾਟੋ ਕਲੇਸ਼ ਚੱਲ ਰਿਹਾ ਸੀ, ਉੱਥੇ ਹੀ ਅੱਜ ਕਾਂਗਰਸ ਦੇ ਪੰਜਾਬ ਪ੍ਰਧਾਨ ਨੇ ਜਿਹੜੇ ਰਾਜਾ ਵੜਿੰਗ, ਉਹਨਾਂ ਨੇ ਆਪਣੀ ਚੁੱਪੀ ਤੋੜੀ ਹੈ ਤੇ ਸਾਰੇ ਵਿਰੋਧੀ ਧਿਰਾਂ ਨੂੰ ਜਵਾਬ ਦਿੱਤਾ ਹੈ।
ਜੀ, ਜੀ
ਸੋ ਅਗਲੇ ਵਿਸ਼ੇ ਤੇ ਗੱਲ ਕਰਦੇ ਸੋਖੀ ਸਿੰਘ, ਤਰਨ ਤਾਰਨ ਸ਼ਹਿਰ ਹਮੇਸ਼ਾ ਸੁਰਖੀਆਂ 'ਚ ਰਹਿੰਦਾ ਥੋੜੇ ਦਿਨ ਪਹਿਲਾਂ ਵਾਰਦਾਤ ਸਾਹਮਣੇ ਆਈ ਸੀ, ਫਿਰ ਸਰਪੰਚ ਦਾ ਕਤਲ ਹੋਇਆ ਸੀ ਔਰ ਅੱਜ ਇੱਕ ਫਿਰ ਵਿਦਿਆਰਥਣ ਦੇ ਵੱਲੋਂ ਖੌਫਨਾਕ ਕਦਮ ਚੁੱਕਿਆ ਜਾਂਦਾ ਹੈ, ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਜਾਂਦੀ ਹੈ।
ਜੀ।
ਸੋ ਨਰਸਿੰਗ ਕਰਦੀ ਸਟੂਡੈਂਟ ਸੀ, ਸੈਕੰਡ ਈਅਰ ਦੀ ਵਿਦਿਆਰਥਣ ਸੀ। ਸੋ ਕੀ ਕਾਰਨ ਮੰਨਦੇ ਹੋ, ਕੀ ਵਜ੍ਹਾ ਮੰਨਦੇ ਹੋ?
ਦੇਖੋ ਜਿਹੜੀ ਇਹ ਘਟਨਾ ਹੋਈ ਆ ਤਰਨਤਾਰਨ ਦੇ ਗੋਬਿੰਦਵਾਲ ਦੀ ਘਟਨਾ, ਗੱਲ ਕੀ ਹੋਈ, ਲੁਧਿਆਣੇ ਦੀ ਕੁੜੀ ਆ, ਲੁਧਿਆਣੇ ਦੇ ਵਿੱਚ ਦਾਖਲਾ ਨਾ ਮਿਲਣ ਕਰਕੇ ਨਾਮੀ ਕਾਲਜ ਦੇ ਵਿੱਚ ਤਰਨਤਾਰਨ ਦੇ ਵਿੱਚ ਦਾਖਲਾ ਮਿਲ ਗਿਆ ਉੱਥੇ ਨਰਸਿੰਗ, ਬੀਐਸਸੀ ਨਰਸਿੰਗ ਕਰ ਰਹੇ ਸੀ।
ਹੂੰ ਜੀ। ਹੂੰ
ਸੈਕੰਡ ਈਅਰ ਤੁਸੀਂ ਜਾਣੀ ਕਿਹਾ ਵੀ ਉਹ ਸੈਕੰਡ ਈਅਰ ਚ ਨੇ, ਵੀ ਸੈਕੰਡ ਈਅਰ ਜਾਂ ਫਸਟ ਈਅਰ ਦੇ ਅੱਧ ਦੇ ਵਿੱਚ ਲਗਾ ਲਓ ਵੀ ਫਸਟ ਈਅਰ ਹੀ ਹੈਗਾ। ਪਤਾ ਕੀਤਾ ਤਾਂ ਉਹ ਕਹਿੰਦੇ ਵੀ ਦੇਖੋ ਕੁੜੀ ਅਕਸਰ ਆਪਣੇ ਮਾਪਿਓ ਨੂੰ ਇਹ ਕਹਿੰਦੀ ਸੀ ਵੀ ਮੈਨੂੰ ਜਿਹੜੇ ਟੀਚਰ ਨੇ ਇੱਥੋਂ ਦੇ ਵੀ ਉਹ ਤੰਗ ਪਰੇਸ਼ਾਨ ਕਰਦੇ ਆ ਵੀ ਮੈਂਟਲੀ ਹਰਾਸਮੈਂਟ ਕਰਦੇ ਨੇ।
ਜੀ, ਹੂੰ
ਤੇ ਜਦੋਂ ਮੈਂ ਪਿਓ ਦਾ ਬਿਆਨ ਦੇਖਿਆ ਤਾਂ ਪਿਓ ਕਹਿੰਦਾ ਜੀ ਦੇਖੋ ਘਰੇ ਆ ਕੇ ਉਹਨਾਂ ਨੇ ਇੰਨੀ ਗੱਲ ਦੱਸਦੀ ਸੀ ਵੀ ਮੈਂ ਪਰੇਸ਼ਾਨ ਆ, ਵੀ ਮੈਨੂੰ ਟੀਚਰ ਜਿਹੜੇ ਪੁਰਾਣੇ ਸਟੂਡੈਂਟ ਨੇ, ਕੁੜੀਆਂ ਨੇ, ਉਹ ਰੈਗਿੰਗ ਕਰਦੀਆਂ ਨੇ।
ਹੂੰ ਹੂੰ।
ਵੀ ਉਹਦੇ ਕਰਕੇ ਮੈਨੂੰ ਪਰੇਸ਼ਾਨੀ ਹੁੰਦੀ ਆ। ਪਿਓ ਐਡਾ ਭੋਲਾ, ਉਹ ਕਹਿੰਦਾ ਵੀ ਚਲੋ, ਕਹਿੰਦਾ ਇਹ ਵਿਚਾਰੇ ਜਿਹੜੇ ਟੀਚਰ ਹੁੰਦੇ ਨੇ, ਕਹਿੰਦਾ ਬੜੀ ਵੱਡੀ ਉਮਰ ਦੇ ਹੁੰਦੇ ਨੇ, ਵੀ ਕੋਈ ਨਹੀਂ, ਜੇ ਉਹਨਾਂ ਨੇ ਕੁਝ ਕਹਿਤਾ ਤਾਂ ਤੁਸੀਂ ਆਪਣਾ ਨਿਬੇੜ ਲਿਆ ਕਰੋ, ਵੀ ਰੁੱਸਣ ਦੀ ਗੱਲ ਨਹੀਂ ਹੈਗੀ, ਵੀ ਘਰੇ ਨਹੀਂ ਆਉਣਾ ਤੁਸੀਂ। ਦੇਖੋ, ਇੱਥੋਂ ਤੱਕ ਵੀ ਜਦੋਂ ਅੱਜ ਮਾਂ ਨਾਲ ਗੱਲ ਕੀਤੀ ਗਈ ਤਾਂ ਮਾਂ ਦਾ ਵੀ ਇਹੀ ਬਿਆਨ ਸੀ, ਕਹਿੰਦੀ ਵੀ ਸਾਡੀ ਕੁੜੀ ਪੜ੍ਹਨ ਨੂੰ ਬਹੁਤ ਤੇਜ਼ ਸੀ ਬਹੁਤ ਵੱਡੇ ਸੁਪਨੇ ਸੀ, ਵਿਦੇਸ਼ ਜਾਣਾ ਚਾਹੁੰਦੀ ਸੀ, ਅਸੀਂ ਉਹਨੂੰ ਇਸੇ ਕਰਕੇ ਨਰਸਿੰਗ ਕਰਾ ਰਹੇ ਸੀ।
ਜੀ,
ਵੀ ਹੁਣ ਜਦੋਂ ਅਸੀਂ ਕਾਲਜ ਦੇ ਆ ਕੇ ਮੂਹਰੇ ਗੱਲ ਕੀਤੀ ਤਾਂ ਕਾਲਜ ਜਿਹੜਾ ਸਟਾਫ ਆ, ਜਿਹੜਾ ਪ੍ਰਿੰਸੀਪਲ ਨੇ, ਉਹ ਸਿੱਧੇ ਮੂੰਹ ਨਾਲ ਗੱਲ ਨਹੀਂ ਕਰ ਰਹੀ। ਵੀ ਕਿਤੇ ਨਾ ਕਿਤੇ ਉਹਨਾਂ ਨੇ ਇਹ ਕਿਹਾ ਵੀ ਸਾਡੀ ਜਿਹੜੀ ਕੁੜੀ ਦੀ ਮੌਤ ਹੋਈ ਆ, ਉਹਦੇ ਪਿੱਛੇ ਕਾਲਜ ਦੇ ਪ੍ਰਿੰਸੀਪਲ ਤੇ ਉੱਥੋਂ ਦੇ ਸਟੂਡੈਂਟ, ਜਿਹੜੇ ਪੁਰਾਣੇ ਸਟੂਡੈਂਟ ਨੇ, ਜਿਹੜੇ ਸੀਨੀਅਰ ਸਟੂਡੈਂਟ ਕਹਿ ਦਿੰਦੇ ਆ ਆਪਾਂ, ਉਹਨਾਂ ਦਾ ਹੱਥ ਆ।
ਸੁਖੀ ਸਰ, ਸੁਣਨ ਚ ਇਹ ਵੀ ਆਇਆ ਕਿ ਉਹਨੇ ਇਲਜ਼ਾਮ ਲਗਾਏ ਨੇ ਟੀਚਰਸ ਉੱਤੇ ਕਿ ਉਸਨੂੰ ਮੈਂਟਲੀ ਹਰਾਸਮੈਂਟ ਕੀਤਾ ਜਾਂਦਾ ਸੀ, ਤੰਗ ਕੀਤਾ ਜਾਂਦਾ ਸੀ, ਔਰ ਜਦੋਂ ਬੇਟੀ ਆਪਣੇ ਘਰ ਜਾ ਕੇ ਦੱਸਦੀ ਹੈ ਤਾਂ ਪਿਤਾ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਚਲੋ ਅਧਿਆਪਕ ਤਾਂ ਰੱਬ ਦਾ ਰੂਪ ਹੁੰਦੇ ਨੇ, ਗੱਲ ਨੂੰ ਅਣਗੌਲਿਆ ਕਰ ਦਿੰਦੇ, ਅਣਗਹਿਲੀ ਕਰ ਦਿੰਦੇ ਨੇ। ਔਰ ਇੱਕ ਸੁਸਾਈਡ ਨੋਟ ਵੀ ਬਰਾਮਦ ਹੁੰਦਾ ਹੈ ਜਿਸ ਦੇ ਵਿੱਚ ਅਧਿਆਪਕਾਂ ਦਾ ਵੀ ਨਾਮ ਲਿਖ ਕੇ ਗਈ ਹੈ ਤੇ ਕਾਲਜ ਤੇ ਕੁਝ ਸਟੂਡੈਂਟਸ ਦਾ ਵੀ ਕਿ ਉਸਨੂੰ ਮੈਂਟਲੀ ਤੌਰ ਤੇ ਹਰਾਸ ਕੀਤਾ ਜਾਂਦਾ ਸੀ।
ਜੀ ਦੇਖੋ, ਇਹ ਚੀਜ਼ਾਂ ਹੁੰਦੀਆਂ ਨੇ ਬਾਅਦ ਵਿੱਚ, ਜਦੋਂ ਇਹ ਚੀਜ਼ ਹੋ ਗਈ, ਹੁਣ ਬਾਅਦ ਚ ਪਛਤਾਉਣ ਦਾ ਕੋਈ ਫਾਇਦਾ ਨਹੀਂ। ਜਦੋਂ ਉਹ ਬੱਚੀ ਘਰੇ ਜਾ ਕੇ ਜਿਉਂਦੀ ਜਾਗਦੀ ਕਹਿੰਦੀ ਸੀ ਕਿ ਮੈਨੂੰ ਆਹ ਚੀਜ਼ਾਂ ਤੰਗ, ਮੈਂ ਪਰੇਸ਼ਾਨੀ ਹੋ ਰਹੀ ਆ ਜਾਂ ਮੈਨੂੰ ਇਹ ਚੀਜ਼ਾਂ ਪਰੇਸ਼ਾਨ ਕਰ ਰਹੀਆਂ ਨੇ, ਤਾਂ ਇਹ ਚੀਜ਼ਾਂ ਉਦੋਂ ਦੇਖਣੀਆਂ ਚਾਹੀਦੀਆਂ ਸੀ ਮਾਪਿਓ ਨੂੰ। ਅਸੀਂ ਅਕਸਰ ਅਪੀਲ ਕਰਦੇ ਹੁੰਨੇ ਆਪਣੇ ਮਾਧਿਅਮ ਰਾਹੀਂ, ਜਦੋਂ ਵੀ ਤੁਹਾਡਾ ਕੋਈ ਬੱਚਾ ਸਕੂਲੋਂ ਜਾਂ ਕਾਲਜੋਂ ਆ ਕੇ ਦੱਸੇ ਤਾਂ ਉਸੇ ਵੇਲੇ ਐਕਸ਼ਨ ਲਿਆ ਜਾਵੇ। ਇਹ ਨਾ ਹੋਵੇ ਕਿ ਤੁਸੀਂ ਇਗਨੋਰ ਕਰਦੇ ਹੋ ਕਿ ਚਲੋ ਕੋਈ ਨਹੀਂ, ਵੀ ਗਾਲਾਂ ਹੀ ਪਈਆਂ ਤੇਰੇ, ਵੀ ਤੇਰੇ ਚੱਲ ਕੁੱਟ ਪਈ ਆ, ਵੀ ਕੋਈ ਨਹੀਂ।
ਜੀ।
ਫਿਰ ਉਸ ਬੱਚੇ ਦੇ ਮਨ 'ਚ ਇਹ ਹੋ ਜਾਂਦਾ ਵੀ ਮੇਰੇ ਤਾਂ ਯਾਰ ਮਾਂ ਪਿਓ ਨਹੀਂ ਨਾਲ ਖੜੇ, ਵੀ ਮੇਰੇ ਤਾਂ ਭੈਣ ਭਾਈ ਨਹੀਂ ਨਾਲ ਖੜੇ, ਵੀ ਇਹ ਟੀਚਰ ਆ, ਵੀ ਇਹ ਟੀਚਰ ਮੇਰੇ ਨਾਲ ਗਲਤ ਕਰ ਰਿਹਾ। ਉਹਦੇ ਕਰਕੇ ਉਹ ਮੈਂਟਲੀ ਅਪਸੈਟ ਹੋ ਗਏ ਸੀ।
ਜੀ ਬਿਲਕੁਲ। ਸੋ ਬੇਸ਼ੱਕ ਮਾਪਿਆਂ ਤੇ ਬੱਚਿਆਂ ਦੇ ਵਿਚਾਲੇ ਇੱਕ ਦੀਵਾਰ ਹੋਣੀ ਚਾਹੀਦੀ ਹੈ ਡਰ ਦੀ, ਸੰਗ ਸ਼ਰਮ ਦੀ, ਪਰ ਮਾਪਿਆਂ ਦਾ ਆਪਣੇ ਬੱਚਿਆਂ ਪ੍ਰਤੀ ਇੱਕ ਸੁਭਾਅ ਹੋਣਾ ਚਾਹੀਦਾ ਹੈ, ਦੋਸਤਾਨਾ ਸੁਭਾਅ, ਤਾਂ ਕਿ ਬੱਚੇ ਹਰ ਇੱਕ ਗੱਲ ਆਪਣੇ ਮਾਪਿਓ ਦੇ ਨਾਲ ਖੁੱਲ੍ਹ ਕੇ ਕਰ ਸਕਣ ਤੇ ਮਾਪੇ ਉਹਨਾਂ ਦੀ ਗੱਲ ਨੂੰ ਦੋਸਤ ਬਣ ਕੇ ਸੁਣ ਸਕਣ ਔਰ ਇਹੋ ਜਿਹੀਆਂ ਸਾਨੂੰ ਘਟਨਾਵਾਂ ਨਾ ਸੁਣਨ ਨੂੰ ਮਿਲਣ। ਸੋ ਅੱਜ ਦੇ ਪ੍ਰੋਗਰਾਮ ਚ ਇੰਨਾ ਹੀ, ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ ਜੀ।